ਦੋਸਤੋ, ਅੱਜ ਫੇਰ ਇੱਕ ਨਵੇਂ ਕਿਸਮ ਦੀ ਠੱਗੀ, ਨਵੇਂ ਕਿਸਮ ਦੀ ਸੇਲ ਲੈ ਕੇ ਹਾਜ਼ਰ ਹੈ। ਦੋਸਤੋ, ਮੋਹਾਲੀ ਸ਼ਹਿਰ ਦੇ ਵਿੱਚ 50 ਪੈਸੇ ਗਜ ਜ਼ਮੀਨ ਮਿਲ ਸਕਦੀ ਹੈ। ਕੁਝ ਸ਼ਰਤਾਂ ਹੈ। ਸ਼ਰਤ ਇਹ ਹੈ, ਤੁਹਾਡੇ ਕੋਲ ਪ੍ਰਾਈਵੇਟ ਸਕੂਲ ਹੋਣਾ ਚਾਹੀਦਾ ਜਿਹਦੀ ਫੀਸ 2000 ਤੋਂ ਲੈ ਕੇ 10,000 ਰੁਪਈਆ ਮਹੀਨਾ ਹੋਵੇ। ਫਿਰ ਤੁਹਾਡੇ ਨੇੜੇ ਕੋਈ ਜ਼ਮੀਨ ਪਈ ਹੋਣੀ ਚਾਹੀਦੀ ਹੈ। ਸਿੱਖਿਆ ਮੰਤਰੀ ਨਾਲ ਰਿਸ਼ਵਤਖੋਰੀ ਦੀ ਸੈਟਿੰਗ ਹੋਣੀ ਚਾਹੀਦੀ ਹੈ ਤੇ ਉੱਚ ਅਧਿਕਾਰੀ ਨਾਲ ਸੈਟਿੰਗ ਹੋਣੀ ਚਾਹੀਦੀ ਹੈ, ਜੇਬਾਂ ਭਰਦੇ ਉਹਨਾਂ ਦੀਆਂ। ਫਿਰ ਅਰਜ਼ੀ ਦਿਓ ਕਿ ਮੇਰੇ ਸਕੂਲ ਦੇ ਨੇੜੇ ਇੱਕ ਜ਼ਮੀਨ ਪਈ ਹੈ, ਉਹ ਜ਼ਮੀਨ ਮੈਨੂੰ ਲੀਜ਼ ਤੇ ਦੇ ਦਿਓ। ਤਾਂ 2001 ਦੇ ਵਿੱਚ ਪੁੱਡਾ ਗਮਾਡਾ ਇੱਕ ਕਮੇਟੀ ਬਣਾਉਂਦੇ ਆ। ਤਿੰਨ ਸਕੂਲ ਮੋਹਾਲੀ ਦੇ ਪੇਪਰਾਂ 'ਚ ਨਾਮ ਆਇਆ ਹੈ, ਸੰਤ ਈਸਰ ਸਿੰਘ ਨਾਮ, ਸੈਂਟ ਸੋਲਜਰ ਤੇ ਸ਼ੈਮਰਾਕ ਸਕੂਲ। ਕਹਿੰਦੇ 10 ਸਾਲਾਂ ਲਈ ਤੁਹਾਨੂੰ 50 ਪੈਸੇ ਗਜ ਜ਼ਮੀਨ ਅਸੀਂ ਲੀਜ਼ ਤੇ ਦਿੱਤੀ। ਸ਼ਰਤ ਹੈ, ਇਹ ਜ਼ਮੀਨ ਜਿਹੜੀ ਹੈ ਇੱਕ ਕਾਮਨ ਪਲੇ ਗਰਾਊਂਡ ਲਈ ਵਰਤਣੀ ਪਏਗੀ। ਇਸ ਜ਼ਮੀਨ ਦੇ ਵਿੱਚ ਤੁਸੀਂ ਚਾਰ ਦੀਵਾਰੀ ਨਹੀਂ ਕਰ ਸਕਦੇ। ਇਸ ਜ਼ਮੀਨ ਤੁਸੀਂ ਕੰਡਾ ਤਾਰ ਨਹੀਂ ਲਗਾ ਸਕਦੇ। ਤੁਹਾਡਾ ਅਧਿਕਾਰ ਸ਼ਾਮ ਨੂੰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਹੈ। ਇਹ ਕਾਮਨ ਪਲੇ ਗਰਾਊਂਡ। ਜੇ ਕੋਈ ਹੋਰ ਸਕੂਲ ਸਵੇਰੇ 10 ਤੋਂ 4 ਵਜੇ ਤੱਕ ਤੁਹਾਡੇ ਕੋਲ ਮੰਗਦਾ ਆਪਣੀ ਵਰਤੋਂ ਲਈ, ਤੁਹਾਨੂੰ ਦੇਣਾ ਪਏਗਾ। ਸ਼ਾਮ ਨੂੰ 4 ਵਜੇ ਤੋਂ ਲੈ ਕੇ ਸਵੇਰੇ 10 ਵਜੇ ਤੱਕ ਤੁਹਾਡਾ ਇਸ ਗਰਾਊਂਡ ਤੇ ਕੋਈ ਅਧਿਕਾਰ ਨਹੀਂ ਹੋਏਗਾ। ਆਮ ਬੱਚੇ ਖੇਡਣਗੇ, ਆਮ ਲੋਕ ਸੈਰ ਕਰਨਗੇ। ਇਹ ਬਹਾਨੇ ਬਣਾਏ ਗਏ ਤੇ 50 ਪੈਸੇ ਗਜ ਤਿੰਨ ਸਕੂਲਾਂ ਤੋਂ ਇਲਾਵਾ ਹੋਰ ਬਹੁਤ ਸਾਰੇ ਸਕੂਲਾਂ ਨੂੰ ਦੇ ਦਿੱਤੀ ਗਈ। ਸੁਣਨ ਚ ਆਇਆ, ਮੇਰੇ ਘਰ ਦੇ ਨੇੜੇ ਵਿਗੜਿਆ ਹੋਇਆ ਨਾਮ ਹੈ ਵਿਗਿਆਨ ਜੋਤੀ ਸਕੂਲ। ਅਰਬਾਂ ਰੁਪਏ ਦੀ ਜ਼ਮੀਨ, ਕਹਿੰਦੇ ਉੱਥੇ ਰਾਮਲੀਲਾ ਭਰਦੀ ਸੀ, ਸੱਭਿਆਚਾਰਕ ਪ੍ਰੋਗਰਾਮ ਹੁੰਦੇ ਸੀ ਤੇ ਸ਼ਰਤਾਂ ਦੀ ਉਲੰਘਣਾ ਕਰਕੇ ਇਹਨਾਂ ਲੋਕਾਂ ਨੇ ਸਕੂਲਾਂ ਦੇ ਦੁਆਲੇ ਚਾਰ ਦੀਵਾਰੀ ਕਰ ਲਈ ਹੈ। ਕੰਡਾ ਤਾਰ ਛੱਡੋ, ਚਾਰ ਦੀਵਾਰੀ ਕਰ ਲਈ ਹੈ। ਚਾਰ ਦੀਵਾਰੀ ਕਰਕੇ ਇੱਕ ਸਿਕਿਉਰਿਟੀ ਗਾਰਡ ਵੀ ਬਿਠਾ ਦਿੱਤਾ। ਕਾਮਨ ਪਲੇਗਰਾਉਂਡ ਛੱਡੋ, ਆਮ ਪਬਲਿਕ ਦੇ ਮਿਲਣ ਦੀ ਗੱਲ ਛੱਡੋ, ਪੱਤਾ ਨਹੀਂ ਫਰਕ ਸਕਦਾ, ਚਿੜੀ ਨਹੀਂ ਜਾ ਸਕਦੀ, ਬੰਦੇ ਦਾ ਜਾਣਾ ਹੀ ਕੀ ਹੈ। ਸੋ ਇਹ ਲੁੱਟ ਹੋਈ ਹੈ ਪੰਜਾਬ ਨਾਲ, ਲੋਕਾਂ ਦੇ ਹੱਕਾਂ ਤੇ ਡਾਕਾ। ਬੇਨਤੀ ਹੈ ਮੋਹਾਲੀ ਸ਼ਹਿਰ ਦੀਆਂ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਨੂੰ, ਸਾਡੇ ਮੋਹਾਲੀ ਸ਼ਹਿਰ 'ਚ ਹਰ ਥਾਂ ਪਾਰਕਾਂ ਹੈ, ਸ਼ਹਿਰਾਂ ਦੇ ਵਿੱਚ, ਸੈਕਟਰਾਂ ਦੇ ਵਿੱਚ। ਉਹਨਾਂ ਪਾਰਕਾਂ ਦੀ ਮੇਨਟੇਨੈਂਸ ਮਿਊਨਿਸਪਲ ਕਾਰਪੋਰੇਸ਼ਨ ਜਾਂ ਗਮਾਡਾ ਕਰਦੀ ਹੈ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਦੇ ਨਾਲ ਮਿਲ ਕੇ। ਤੇ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਤੇ ਸਰਕਾਰੀ ਵਿਭਾਗ ਬਾਹਰ ਬੋਰਡ ਲਗਾ ਦਿੰਦੇ ਆ, ਇਹ ਪਾਰਕ ਬੱਚਿਆਂ ਦੇ ਖੇਡਣ ਵਾਸਤੇ, ਬਜ਼ੁਰਗਾਂ ਦੀ ਸੈਰ ਕਰਨ ਵਾਸਤੇ ਹੈ। ਇੱਥੇ ਫੁੱਲ ਲਗਾਏ ਗਏ ਹੈ, ਇੱਥੇ ਘਾਹ ਲਗਾਇਆ ਗਿਆ, ਪਰ ਇੱਥੇ 10 ਸਾਲ ਤੋਂ ਵੱਧ ਦੇ ਬੱਚੇ ਨਹੀਂ ਖੇਡ ਸਕਦੇ। ਹੁੰਦਾ ਕੀ ਹੈ ਫਿਰ? ਜਿਹੜੇ ਥੋੜੀ ਵੱਧ ਉਮਰ ਦੇ ਬੱਚੇ ਹੈ, ਉਹਨੇ ਕ੍ਰਿਕਟ ਖੇਡਣਾ, ਫੁੱਟਬਾਲ ਖੇਡਣਾ, ਪਾਰਕਾਂ 'ਚ ਉਹਨਾਂ ਦੀ ਐਂਟਰੀ ਹੈ ਨਹੀਂ, ਖੇਡ ਨਹੀਂ ਸਕਦੇ, ਉਹ ਸੜਕਾਂ ਤੇ ਖੇਡਦੇ ਆ। ਤੇ ਇਹ ਕਾਮਨ ਪਲੇ ਗਰਾਊਂਡ ਬਹਾਨਾ ਬਣਾਇਆ ਸੀ ਗਮਾਡਾ ਤੇ ਪੁੱਡਾ ਨੇ ਕਿ ਆਮ ਬੱਚੇ ਇੱਥੇ ਖੇਡ ਸਕਦੇ ਆ, ਪਰ ਚਾਰ ਦੀਵਾਰੀ ਹੋ ਗਈ। ਹੁਣ ਕਿਹੜੇ ਸਕੂਲ ਹੈ? ਕਰੋਨਾ ਕਾਲ ਦੇ ਵਿੱਚ ਅਸੀਂ ਇਹਨਾਂ ਸਕੂਲਾਂ ਨੂੰ ਲੁਟੇਰੇ ਸਕੂਲ ਕਹਿਣ ਲੱਗ ਪਏ, ਅਜਿਹੇ ਬਹੁਤ ਸਾਰੇ ਪ੍ਰਾਈਵੇਟ ਸਕੂਲਾਂ ਨੂੰ, ਕਿਉਂਕਿ ਇਹਨਾਂ ਦੀ ਫੀਸ 2000 ਤੋਂ 10,000। ਕਰੋਨਾ 'ਚ ਜਦੋਂ ਦੁਕਾਨਾਂ ਬੰਦ, ਕੰਮ ਧੰਦੇ ਬੰਦ, ਨੌਕਰੀਆਂ ਬੰਦ, ਪੈਸੇ ਦੀ ਆਮਦਨ ਹੈ ਨਹੀਂ, ਤਾਂ ਇਹੀ ਇੱਕ ਧੰਦਾ ਸੀ, ਵਪਾਰ ਸੀ ਸਿੱਖਿਆ ਵੇਚਣ ਦਾ। ਇਹਨਾਂ ਸਕੂਲਾਂ ਨੇ ਬੱਚਿਆਂ ਦੇ ਜਿਹੜੀ ਆਨਲਾਈਨ ਐਜੂਕੇਸ਼ਨ ਬੰਦ ਕੀਤੀ, ਬੰਦ ਪਏ ਸਕੂਲਾਂ ਦੇ ਪੈਸੇ ਮੰਗੇ, ਲੈਬੋਰਟਰੀਆਂ ਦੇ ਪੈਸੇ ਮੰਗੇ, ਕੰਪਿਊਟਰ ਦੇ ਪੈਸੇ ਮੰਗੇ, ਬਿਜਲੀ ਦੇ ਪੈਸੇ ਮੰਗੇ, ਖੇਡ ਗਰਾਊਂਡ ਦੇ ਪੈਸੇ ਮੰਗੇ, ਤੇ ਮਾਪੇ ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ, ਸਾਡੇ ਕੰਮ ਧੰਦੇ ਬੰਦ ਆ, ਤੁਹਾਨੂੰ ਫੀਸਾਂ ਕਿੱਥੋਂ ਦਈਏ? ਇਹ ਉਹ ਸਕੂਲ ਹੈ, ਪ੍ਰਾਈਵੇਟ ਸਕੂਲ ਪੰਜਾਬ ਦੇ, ਜਿਹੜੇ ਬੱਚਿਆਂ ਨੂੰ, ਮਾਪਿਆਂ ਨੂੰ ਤੰਗ ਕੀਤਾ। ਅਸੀਂ ਕਿਹਾ ਕਿ ਤੁਸੀਂ ਧਨਾਢ ਵਪਾਰੀ ਹੋ, ਤੁਸੀਂ 20 ਸਾਲ ਪਹਿਲੇ ਸਕੂਲ ਖੋਲ੍ਹੇ ਸੀ, ਤੁਸੀਂ ਕਰੋੜਾਂ ਅਰਬਾਂ ਦੀ ਪ੍ਰਾਪਰਟੀ ਬਣਾ ਲਈ ਆਪਣੇ ਸਕੂਲ 'ਚ, ਦੂਜੇ ਸੈਕਟਰ 'ਚ, ਦੂਜੇ ਸ਼ਹਿਰ 'ਚ ਫਿਰ ਸਕੂਲ ਬਣਾ ਲਏ, ਤੁਹਾਡੀ ਇੰਨੀ ਕੁ ਜ਼ਿਆਦਾ ਕਮਾਈ ਹੈ, ਸਾਨੂੰ ਆਪਣੀ ਬੈਲੈਂਸ ਸ਼ੀਟਾਂ ਤਾਂ ਦਿਖਾ ਦਿਓ। ਅਸੀਂ ਹਾਈ ਕੋਰਟ ਦੇ ਵਿੱਚ ਗਏ, ਪੰਜਾਬ ਸਰਕਾਰ ਨੇ ਆਰਡਰ ਕੀਤੇ, ਇਹ ਕਹਿੰਦੇ ਨਾ ਜੀ, ਅਸੀਂ ਆਪਣੀ ਬੈਲੈਂਸ ਸ਼ੀਟ ਨਹੀਂ ਜਨਤਕ ਕਰ ਸਕਦੇ, ਸਾਡੀ ਸੀਕ੍ਰੇਸੀ ਜਿਹੜੀ ਹੈ ਉਹ ਖਤਮ ਹੋ ਜਾਏਗੀ, ਮਤਲਬ ਜਿਹੜਾ ਇਹ ਲੁੱਟ ਦਾ ਮਾਲ ਕਿੰਨਾ ਕਮਾਇਆ ਉਹ ਖਤਮ ਹੋ ਜਾਏਗਾ। ਸੋ ਇਹ ਉਹ ਸਕੂਲ ਹੈ ਜਿੱਥੇ ਅਧਿਆਪਕਾਂ ਨੂੰ ਤਨਖਾਹ ਜੋ ਦਿੱਤੀ ਜਾਂਦੀ ਹੈ, ਉਹਦੇ ATM card ਤੇ ਚੈੱਕਬੁੱਕ ਅਧਿਆਪਕਾਂ ਦੇ ਸਕੂਲ ਮੈਨੇਜਮੈਂਟ ਕਮੇਟੀ, ਸਕੂਲ ਮੈਨੇਜਮੈਂਟ ਨੇ ਰੱਖੀ ਹੁੰਦੀ ਹੈ, ਸਾਈਨ ਕਰਵਾ ਕੇ ਲਏ ਹੁੰਦੇ ਆ, ਦਿਖਾਇਆ ਕੁਝ ਵੱਧ ਤਨਖਾਹ ਜਾਂਦੀ ਹੈ, ਦਿੱਤੀ ਘੱਟ ਜਾਂਦੀ ਹੈ। ਤੇ ਉਹਨਾਂ ਪ੍ਰਾਈਵੇਟ ਸਕੂਲਾਂ ਨੂੰ ਜਾਂ ਲੋਟੂ ਸਕੂਲਾਂ ਨੂੰ 50 ਪੈਸੇ ਗਜ ਜ਼ਮੀਨ ਮਿਲ ਸਕਦੀ ਹੈ। ਸੋ ਬੇਨਤੀ ਹੈ ਜਾਗਰੂਕ ਸ਼ਹਿਰੀਆਂ ਨੂੰ, ਪੰਜਾਬ ਦਿਆਂ ਨੂੰ, ਮੋਹਾਲੀ ਸ਼ਹਿਰ ਦੀ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਾਂ ਨੂੰ, ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ, ਮੁੱਖ ਮੰਤਰੀ ਭਗਵੰਤ ਮਾਨ ਨੂੰ, ਸੀਏ ਗਮਾਡਾ ਨੂੰ, ਸੈਕਟਰੀ ਹਾਊਸਿੰਗ ਨੂੰ, ਚੀਫ ਸੈਕਟਰੀ ਸਾਹਿਬ ਪੰਜਾਬ ਨੂੰ ਕਿ ਇਹ ਜਿਹੜੇ ਕਾਮਨ ਪਲੇ ਗਰਾਊਂਡ ਦੇ ਨਾਂ ਤੇ ਜ਼ਮੀਨਾਂ ਲੁਟਾਈਆਂ ਪਿਛਲੀਆਂ ਸਰਕਾਰਾਂ ਨੇ ਇਹਨਾਂ ਸਕੂਲਾਂ ਨੂੰ, ਜਿਨ੍ਹਾਂ ਨੇ ਚਾਰ ਦੀਵਾਰੀ ਕੀਤੀ ਹੈ, ਕੰਡਾ ਤਾਰ ਲਈ ਹੈ, ਸਾਰੇ ਸਕੂਲਾਂ ਦੀ ਜਿਹੜੀ ਲੀਜ਼ ਹੈ ਉਹ ਖਤਮ ਕੀਤੀ ਜਾਵੇ ਜਾਂ ਤੁਰੰਤ ਇਹਨਾਂ ਸਕੂਲਾਂ ਦੇ ਕਾਮਨ ਪਲੇ ਗਰਾਊਂਡ ਤੇ ਜਿਹੜੀ ਕੰਧਾਂ ਬਣਾਈਆਂ ਗਈਆਂ, ਕੰਡਾ ਤਾਰ ਲਈ ਗਈ, ਉਹ ਖਤਮ ਕੀਤੀ ਜਾਵੇ ਤਾਂ ਕਿ ਸਾਡੇ ਬੱਚੇ ਇਹਨਾਂ ਗਰਾਊਂਡਾਂ ਦੇ ਵਿੱਚ ਖੇਡ ਸਕਣ ਤੇ ਚੰਗੇ ਖਿਡਾਰੀ ਬਣ ਸਕਣ। ਧੰਨਵਾਦ।